ਇੱਕ ਤੁਹਾਡਾ ਕਿੱਸਾ ਹੋਰ ਸੁਣਾਉਂਦੇ ਹੁੰਦੇ ਆ, ਬਲਵੰਤ ਸਿੰਘ Ramoowalia ਇੱਕ ਜ਼ਿਕਰ ਕਰਦੇ ਹੁੰਦੇ ਆ, ਕਹਿੰਦੇ ਇੱਕ ਵਾਰੀ ਪੰਜਾਬ ਦੇ ਵਿੱਚੋਂ ਪੁਲਿਸ ਆਫੀਸਰਾਂ ਨੇ ਬੰਦੇ ਭੇਜੇ ਕਿ ਹੰਸਰਾਜ ਨੂੰ ਏਅਰਪੋਰਟ ਤੋਂ ਚੱਕ ਲੈਣਾ। ਤਾਂ ਬਲਵੰਤ ਸਿੰਘ Ramoowalia ਕਹਿੰਦੇ ਉਸ ਦਿਨ ਫਿਰ ਮੈਂ ਉੱਥੇ ਕਾਲ ਕੀਤੀ ਤੇ ਉਸ ਦਿਨ ਹੰਸ ਬਚ ਗਏ, ਕਹਿੰਦੇ ਅੱਜ ਤੱਕ ਤੁਸੀਂ ਸਾਡੇ ਵਿੱਚੋਂ। ਇਹ ਗੱਲ ਕਰਦੇ ਹੁੰਦੇ ਆ, ਕਿ ਇਹ ਵਿਚਲੀ ਕਹਾਣੀ ਕੀ ਆ, ਪੂਰੀ ਗੱਲ ਖੋਲ ਕੇ ਸੁਣਾਓ ਜਰਾ।
ਹਾਂ, ਮੁਕੱਦਰ ਮੇਰੇ ਆ, ਮੇਰਾ ਕਈ ਵਾਰੀ ਮੌਤ ਨਾਲ ਸਾਹਮਣਾ ਹੋ ਜਾਂਦਾ। ਸ਼ਾਇਦ ਇਸ ਸਰੀਰ ਤੋਂ ਕੋਈ ਕੰਮ ਲੈਣਾ ਮਾਲਕ ਨੇ, ਫਿਰ ਉਹ ਬਖਸ਼ ਦਿੰਦਾ। ਇਸੇ ਤਰ੍ਹਾਂ ਜਦੋਂ ਉਦੋਂ ਵੀ ਮੈਂ ਸੱਚ ਹੀ ਬੋਲਿਆ ਸੀ, ਜਿੱਦਾਂ ਹੁਣ।
ਪੱਤਾ ਪੱਤਾ ਸਿੰਘਾਂ ਦਾ ਵੈਰੀ ਤੁਸੀਂ ਗਾਇਆ ਸੀ।
ਗਾਇਆ ਸੀ। ਉਹਨਾਂ ਨੇ ਕਿਹਾ ਇਹ ਕੌਣ ਆ ਬੰਦਾ? ਮੈਂ ਕੈਨੇਡਾ ਤੋਂ ਆਇਆ ਸੀ, ਉੱਥੇ ਡਿਟੇਨ ਕਰ ਲਿਆ ਏਅਰਪੋਰਟ ਤੇ, 3-4 ਦਿਨ ਇੰਟਰੋਗੇਸ਼ਨ ਹੋਈ। ਤੇ ਮੈਂ ਤਾਂ ਕੋਈ ਕ੍ਰਾਈਮ ਨੂੰ ਥੋੜ੍ਹੀ ਸਪੋਰਟ ਕਰਦਾ, ਮੈਂ ਤਾਂ ਕੀੜੀ ਵੀ ਨਹੀਂ ਮਾਰ ਸਕਦਾ। ਮੈਂ ਤਾਂ ਇਹ ਕਿਹਾ ਸੀਗਾ ਕਿ ਸਾਡੇ ਪਿਆਰੇ ਬੱਚੇ ਜਿਹਦੇ ਸਾਫਾ ਹੀ ਬੰਨਿਆ ਪੀਲਾ, ਜਾਂ ਮੇਰੇ ਆ ਫਰਜ਼ ਕਰ ਲਓ ਇੱਕ ਓਂਕਾਰ ਲਿਖਿਆ ਆ, ਆਹ ਮਾਲਾ ਵੀ ਨਿਸ਼ਾਨੀ ਆ ਖਾਸ, ਇਹ ਜਿਨ੍ਹਾਂ ਨੇ ਦੇਖ ਲਈ ਉਹਨਾਂ ਨੂੰ ਪਤਾ ਕਿਹਦੀ ਨਿਸ਼ਾਨੀ ਆ। ਤੇ ਦੇਖ ਕੇ 84 ਚ ਇੱਕਦਮ ਜ਼ਿਬਾ ਕਰ ਦਿੰਦੇ ਸੀ। ਉਹ ਮੈਂ ਤਾਂ ਹਾ ਦਾ ਨਾਅਰਾ ਮਾਰਿਆ ਸੀ, ਜਿੱਦਾਂ ਗੁਰੂ ਨਾਨਕ ਸਾਹਿਬ ਜੀ ਨੇ ਵੀ ਕਿਹਾ ਸੀ, ਅਸੀਂ ਉਹ ਥੋੜ੍ਹੀ ਹੋ ਸਕਦੇ ਹਾਂ, ਅਸੀਂ ਉਹਨਾਂ ਦੇ ਦਰ ਦੇ ਕੂਕਰ ਤਾਂ ਹੈਗੇ ਹਾਂ। ਉਦੋਂ ਸਰਕਾਰ ਨੇ ਕਿਹਾ ਇਹਨੂੰ ਬੰਦੇ ਨੂੰ ਫੜੋ ਔਰ ਇਹਦਾ ਐਨਕਾਊਂਟਰ ਕਰ ਦਿਓ ਫਟਾਫਟ, ਪੰਜਾਬ ਲਿਆ ਕੇ ਟਾਈਮ ਕਿਉਂ ਖਰਾਬ ਕਰਦੇ ਆ। ਫਿਰ ਉਹ ਪਤਾ ਲੱਗ ਗਿਆ ਮੇਰੇ ਪਿਆਰਿਆਂ ਨੂੰ, ਉਹ Ramoowalia ਸਾਹਿਬ ਉਦੋਂ ਮਾਈਨੋਰਿਟੀ ਕਮਿਸ਼ਨ ਸੀਗੇ, ਉਹਨਾਂ ਨੇ ਕਿਹਾ ਜੇ ਮਾਰਨਾ ਹੀ ਹੈ ਤਾਂ ਕੋਈ ਗੱਲ ਨਹੀਂ, 10-15 ਮਿੰਟ ਮੈਨੂੰ ਗੱਲ ਕਰਨ ਲਈ ਦੇ ਦਿਓ। ਕਿਸੇ ਤਰ੍ਹਾਂ ਉੱਥੋਂ ਡਿਟੈਂਸ਼ਨ ਸੈਂਟਰ ਤੋਂ, ਉਹ ਹੀ ਇੰਦਰਾ ਗਾਂਧੀ ਕਿਹੜੀ ਏਅਰਪੋਰਟ ਹੈ ਇੰਟਰਨੈਸ਼ਨਲ, ਉੱਥੋਂ ਮੈਨੂੰ ਫਿਰ ਬਾਹਰ ਉਹ ਕੱਢ ਲਿਆਏ। ਬਾਹਰ ਕੱਢ ਕੇ ਉਹਨਾਂ ਨੇ ਫਿਰ ਗੱਲ ਕੀਤੀ ਕਿਸੇ ਨਾਲ, ਫਿਰ ਪੰਜਾਬ ਲੈ ਆਏ। ਦੇਖ ਲਓ ਫਿਰ ਬਚ ਗਿਆ।
Ramoowalia ਸਾਹਿਬ ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਮੈਨੂੰ ਕਿਸੇ ਦੀ ਕਾਲ ਆਈ ਨਾ, ਮੇਰੇ ਤੱਕ ਸੁਨੇਹਾ ਲੱਗਿਆ ਕਿ ਵੀ ਇਸ ਤਰ੍ਹਾਂ ਕਰਕੇ ਵੀ ਸ਼ਾਇਦ ਹੰਸ ਨੂੰ ਖਤਮ ਕਰ ਦੇਣਾ, ਤੇ ਕਹਿੰਦੇ ਮੈਂ ਆਖਿਆ ਵੀ ਇੱਕ ਵਾਰੀ ਮੈਨੂੰ ਗੱਲ ਕਰ ਲੈਣ ਦਿਓ, ਜੇ ਤਾਂ ਮੇਰੇ ਗੱਲ ਕਰਨ ਤੋਂ ਪਹਿਲਾਂ ਜਾਂ ਮੇਰੇ ਪਹੁੰਚਣ ਤੋਂ ਪਹਿਲਾਂ ਤੇ ਉਹਨਾਂ ਨੇ ਆਪਣੀ ਕਾਰਵਾਈ ਪਾਤੀ ਤੇ ਮੈਂ ਕੁਝ ਨਹੀਂ ਕਰ ਸਕਦਾ, ਪਰ ਜੇ ਮੈਂ ਇੱਕ ਵਾਰੀ ਪਹੁੰਚ ਗਿਆ, ਕਹਿੰਦੇ ਫੇਰ ਨਹੀਂ ਮੈਂ ਉਹਨਾਂ ਨੂੰ ਤੱਤੀ ਵਾ ਲੱਗਣ ਦਿੰਦਾ।
ਉਹ ਸੱਚੀ ਗੱਲ ਕਰਦੇ, ਮੈਂ ਨੀਮ ਬੇਹੋਸ਼ ਜਿਹਾ ਸੀਗਾ, ਮੈਨੂੰ ਪੂਰੀ ਹੋਸ਼ ਨਹੀਂ ਸੀਗੀ। ਮੈਨੂੰ ਇਹ ਵੀ ਨਹੀਂ ਉਦੋਂ ਕਈ ਦਿਨ ਪਤਾ ਲੱਗਾ ਕੌਣ ਛੁਡਾ ਕੇ ਲਿਆਇਆ। ਮੈਨੂੰ ਕਿਸੇ ਨੇ ਪੁੱਛਿਆ ਕਿੱਦਾਂ ਉੱਥੋਂ ਛੁੱਟਿਆ, ਮੈਂ ਕਿਹਾ ਰੱਬ ਨੇ ਛੁਡਾਤਾ। ਉਹ ਕਹਿੰਦੇ ਓਏ ਉਹ ਜਿਹੜੇ ਬੰਦੇ ਛੱਡ ਕੇ ਆਏ ਉਹਨਾਂ ਦਾ ਥੈਂਕਫੁਲ ਹੋ, Ramoowalia ਛੁਡਾ ਕੇ ਲਿਆਇਆ। ਤੇ Ramoowalia ਸਾਹਿਬ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਉਹਨਾਂ ਨੂੰ ਕਹਿੰਦਾ ਨਾ, ਜ਼ਿੰਦਗੀ ਤੁਹਾਡੀ ਅਮਾਨਤ ਹੈ ਯਾਰ, ਤੁਸੀਂ ਅਹਿਸਾਨ ਕੀਤਾ ਸੀ। ਔਰ ਪਤਾ ਨਹੀਂ ਕਿੱਦਾਂ, ਤੁਸੀਂ ਕੀ ਗੱਲ ਕੀਤੀ ਸੀ, ਭੁੱਲ ਗਿਆ ਮੈਂ।
Ramoowalia ਸਾਹਿਬ ਕਹਿੰਦੇ ਸੀ ਵੀ ਮੈਨੂੰ ਇੰਨਾ ਕੁ ਸਮਾਂ ਮਿਲਿਆ ਸੀ, ਕਹਿੰਦੇ ਮੈਂ ਕਿਹਾ
ਯੈਸ ਯੈਸ, ਉਹਨਾਂ ਨੇ, ਉਹ ਸਿਆਣੇ ਬਹੁਤ ਸੀਗੇ ਨਾ, ਤੇ ਮੈਂ ਜਜ਼ਬਾਤੀ ਬਹੁਤ ਆ, ਉਹ ਸਿਆਣੇ ਵੀ ਆ ਨਾਲ। ਉਹਨਾਂ ਨੇ ਇੱਕਦਮ ਕਿਹਾ ਵੀ ਇੱਥੋਂ ਕੱਢੀਏ ਇਹਨੂੰ, ਬਾਅਦ ਚ ਦੇਖਦੇ ਹਾਂ। ਕੱਢ ਕੇ ਉਹ ਬਾਹਰ ਲੈ ਗਿਆ ਏਅਰਪੋਰਟ ਤੋਂ। ਫਿਰ ਉਹਨਾਂ ਨੇ ਪੰਜਾਬ ਗਵਰਨਮੈਂਟ ਨਾਲ ਗੱਲ ਕੀਤੀ। ਚੌਹਾਨ ਸਾਹਿਬ ਸੀ ਉਦੋਂ ਹੋਮ ਮਿਨਿਸਟਰ, HM ਸਾਹਿਬ ਜਿੱਦਾਂ, ਚੌਹਾਨ ਸਾਹਿਬ ਸੀ, ਇਹ ਮੈਨੂੰ ਪਤਾ। ਉਹਨਾਂ ਨਾਲ ਗੱਲ ਕੀਤੀ, ਉਹ ਫਿਰ ਪੰਜਾਬ ਲੈ ਆਏ। ਫਿਰ ਪੰਜਾਬ ਆ ਕੇ ਫਿਰ ਬਹੁਤ ਸਾਲ ਭੁਗਤਦਾ ਰਿਹਾ ਮੈਂ। ਇਹ ਨਹੀਂ ਉੱਥੋਂ ਜਾਨ ਛੁੱਟ ਗਈ ਤੇ ਇੱਥੇ ਛੁੱਟ ਗਈ। ਤੁਹਾਨੂੰ ਪਤਾ ਹੀ ਉਦੋਂ ਹਾਲਾਤ ਕੀ ਸੀਗੇ। ਤੇ ਬਹੁਤ ਜ਼ਿਆਦਾ ਪਾਪਾ ਜੀ ਨੂੰ ਫੜ ਲੈਂਦੇ ਸੀ, ਫਾਦਰ ਸਾਹਿਬ ਨੂੰ ਤਾਂ ਕਈ ਵਾਰੀ ਫੜਦੇ ਸੀ। ਉਦੋਂ ਕਾਫੀ ਤਕਲੀਫ ਹੁੰਦੀ ਸੀ। ਮੈਨੂੰ ਸੀਗਾ ਵੀ ਮੇਰਾ ਗੁਨਾਹ ਆ ਜੇ ਕੋਈ, ਮੈਨੂੰ ਫੜੋ, ਮੇਰੇ ਘਰਦਿਆਂ ਨੂੰ ਕਿਉਂ ਤੰਗ ਕਰਦੇ ਆ। ਖੈਰ ਉਹ ਦੌਰ ਸੀ, ਗੁਜ਼ਰ ਗਿਆ। ਇਹਨੂੰ ਇਨਕੈਸ਼ ਥੋੜ੍ਹੀ ਕਰਨਾ। ਇਲੈਕਸ਼ਨ 'ਚ ਨਹੀਂ ਇਹੋ ਜਿਹੀਆਂ ਗੱਲਾਂ ਕਰੀਦੀਆਂ। ਲੋਕਾਂ ਦਾ ਕੀ ਪਤਾ, ਲੋਕੀ ਕਹਿਣਗੇ ਖਰੇ ਵੋਟ ਵਾਟ ਲੈਣ ਲਈ ਇਹ ਗੱਲਾਂ ਕਰਦੇ ਆ।
ਨਹੀਂ, ਬਿਲਕੁਲ, ਕਿਉਂਕਿ ਤੁਸੀਂ ਕਿਹੜਾ ਸਾਨੂੰ ਅਕਸਰ ਮਿਲਦੇ ਹੋ। ਮੈਂ ਤਾਂ Ramoowalia ਸਾਹਿਬ ਨਾਲ 2 ਸਾਲ ਪਹਿਲਾਂ ਇੰਟਰਵਿਊ ਕੀਤੀ ਸੀ, ਉਹਨਾਂ ਨੇ ਮੈਨੂੰ ਇਹ ਕਿੱਸਾ ਦੱਸਿਆ, ਤਾਂ ਅੱਜ ਤੁਸੀਂ ਮਿਲਿਆ, ਕਿਉਂਕਿ ਜਦੋਂ ਮਿਲਾਂਗੇ ਗੱਲ ਤੇ ਉਹਦੀ ਕਰਾਂਗੇ ਨਾ, ਕੋਈ ਇਹੀ ਜਿਹੀ ਕੈਸ਼ ਵਾਲੀ ਤੇ ਕੋਈ ਗੱਲ ਨਹੀਂ। ਪਰ
ਤੁਸੀਂ ਥੋੜ੍ਹੀ ਕਰਨਾ, ਮੇਰੇ ਤੇ ਇਲਜ਼ਾਮ ਕਈ ਵਾਰੀ ਲਾ ਸਕਦੇ ਆ ਨਾ ਕਿ ਅੱਜ ਇਹੋ ਗੱਲਾਂ ਕਰਨ ਦਾ।
ਚਲੋ ਫਿਰ ਮੈਂ ਹਾਂ
ਮੈਂ ਤਾਂ ਕਦੀ ਦੱਸਿਆ ਨਹੀਂ ਕਿਸੇ ਨੂੰ। ਇਹ Ramoowalia ਸਾਹਿਬ ਇੰਟਰਵਿਊ ਨਾ ਕਰਦੇ ਤੇ ਮੈਂ ਤਾਂ ਦੱਸਿਆ ਹੀ ਨਹੀਂ ਕਦੀ ਕਿਸੇ ਨੂੰ ਮੇਰੇ ਨਾਲ ਕੀ ਹੋਇਆ।
ਸ਼ਾਇਦ ਮੇਰੇ ਤੋਂ ਪਹਿਲਾਂ ਕਿਸ
ਐਵੇਂ ਐਵੇਂ ਕੀਤਾ ਕੱਖ ਵੀ ਨਹੀਂ ਹੁੰਦਾ, ਬੜਾ ਜੀ ਕੁਰਬਾਨੀ ਵਾਲਾ ਆ ਫਲਾਨਾ ਆ। ਤੇ ਮੈਂ ਨਹੀਂ ਇਦਾਂ ਦਾ ਸ਼ੇਖ ਆ। ਹੁਣ ਦੇਖ ਲਓ ਕਰਤਾਰਪੁਰ ਦਾ ਲਾਂਘਾ, ਇਹਦੇ ਲਈ ਇੱਕ ਸਰਦਾਰ ਕੁਲਦੀਪ ਸਿੰਘ ਵਡਾਲਾ, ਉਹਨਾਂ ਦਾ ਬੇਟਾ ਜਿਉਂਦਾ, ਪੁੱਛ ਲੈਣਾ, ਸਰਦਾਰ ਪ੍ਰਤਾਪ ਸਿੰਘ ਵਡਾਲਾ ਜਿਉਂਦਾ, MLA ਆ ਸਾਡੇ ਜਲੰਧਰ। ਕੁਲਦੀਪ ਸਿੰਘ ਵਡਾਲਾ ਜੀ ਕਹਿੰਦੇ ਸੀ ਕਿ ਅਰਦਾਸ ਕਰਿਆ ਕਰੀਏ ਡੇਰਾ ਬਾਬਾ ਨਾਨਕ ਜਾ ਕੇ। ਅਸੀਂ ਫਿਰ ਉਹਨਾਂ ਨੇ ਕਿਹਾ ਕੋਈ ਕੀਰਤਨ ਕਰਨ ਵਾਲਾ ਚਾਹੀਦਾ। ਕਹਿੰਦੇ ਯਾਰ ਦਿਲੋਂ ਉਹ ਕਰਦਾ, ਬੇਸ਼ੱਕ ਪਹਿਰਾਵਾ ਉਹਦਾ ਪੂਰਨ, ਉਹਨੂੰ ਲੈ ਕੇ ਫਿਰ ਵਡਾਲਾ ਸਾਹਿਬ ਮੈਨੂੰ ਘਰੋਂ ਚੁੱਕ ਲੈਂਦੇ ਸੀ। ਫਿਰ ਅਸੀਂ ਡੇਰਾ ਬਾਬਾ ਨਾਨਕ ਜਾਂਦੇ ਸੀ, ਉੱਥੇ ਬਕਾਇਦਾ ਪਾਠ ਦਾ ਭੋਗ ਪਾ ਕੇ ਫਿਰ ਮੈਂ 2-2 ਘੰਟੇ ਕੀਰਤਨ ਕਰਦਾ ਸੀ। ਫਿਰ ਉਹ ਜਿਹੜੀ ਬੇਈ ਜਿਹੀ ਹੈ ਬਣੀ ਹੋਈ, ਉਹਦੇ ਤੇ ਖੜੇ ਹੋ ਕੇ ਅਸੀਂ ਦੂਰੋਂ ਦਰਸ਼ਨ ਕਰਦੇ ਹੁੰਦੇ ਸੀ ਕਰਤਾਰਪੁਰ ਸਾਹਿਬ ਦੇ। ਤੇ ਜੇ ਮੈਂ ਹੁਣ ਦੱਸਾਂ ਲੋਕਾਂ ਨੂੰ ਕਿ ਜੀ ਮੈਂ ਤਾਂ ਆਹ ਵੀ ਕਰਦਾ ਰਿਹਾ, ਉਹ ਵੀ ਕਰਦਾ ਰਿਹਾ, ਲੋਕਾਂ ਨੂੰ ਆਪ ਹੀ ਯਾਦ ਰੱਖਣਾ ਚਾਹੀਦਾ। ਇਹ ਲੋਕੀ ਉਹ ਵੀਡੀਓ ਕੱਢਦੇ ਆ ਜਿਹਦੇ ਚੋਂ ਮੇਰਾ ਇਮੇਜ ਖਰਾਬ ਹੋਵੇ, ਜਿਹੜੇ ਮੈਂ ਚੱਜ ਦੇ ਕੰਮ ਕੀਤੇ ਹੁੰਦੇ ਆ ਕੋਈ, ਉਹ ਨਹੀਂ ਕਰਦੇ। ਫਿਰ ਮੈਂ ਦੇਖੋ ਕਰਤਾਰਪੁਰ ਸਾਹਿਬ ਗਿਆ, ਉੱਥੇ ਰਮੇਸ਼ ਸਿੰਘ ਅਰੋੜਾ ਹੁਣ ਮੰਤਰੀ ਵੀ ਬਣ ਗਏ, ਉਹ ਗੁਰੂ ਘਰ ਦੀ ਵੀ ਸੇਵਾ ਉਹ ਕਰਦੇ, ਜਿੱਦਾਂ ਇੱਥੇ SGPC ਹੈ ਨਾ, ਉਹਦੇ ਵੀ ਉਹ ਚੀਫ ਹੈ Ramesh Singh Arora, you can call him. ਉੱਥੇ 3-3 4-4 ਦਿਨ ਰਹਿਣਾ, ਕੀਰਤਨ ਕਰਦੇ ਰਹਿਣਾ। ਇੱਕ ਦਿਨ ਲੰਗਰ ਛਕ ਰਿਹਾ ਸੀ, ਮੈਂ ਕਿਹਾ ਰਮੇਸ਼ ਯਾਰ ਪ੍ਰਸ਼ਾਦਾ ਬੜਾ ਸਵਾਦ ਹੈ। ਕਹਿੰਦਾ ਖੇਤ ਕਿਹਦੇ ਆ, ਕਣਕ ਕਿਹਦੀ ਆ, ਇਹ ਦੇਖ ਲੈ ਕਰਤਾਰਪੁਰ ਬੈਠਾ। ਤੇ ਮੈਂ ਫਿਰ ਉਸ ਖੂਹ ਤੇ ਵੀ ਬੈਠਾ ਰਹਿੰਦਾ ਸੀ।
ਹਾਂ, ਕਾਫੀ ਰਾਤ ਨੂੰ ਮੈਂ ਉਹਨਾਂ ਨੂੰ ਕਹਿਣਾ, ਤੁਸੀਂ ਸੌਂ ਜਾਓ, I want feel ਕਿ ਮਹਾਰਾਜ ਇੱਥੇ, ਮਹਾਰਾਜ ਗਏ ਤਾਂ ਹੈ ਨਹੀਂ ਗੇ, ਫਿਜ਼ੀਕਲੀ ਗਏ ਆ, ਮੈਟਾਫਿਜ਼ੀਕਲੀ ਤਾਂ ਉੱਥੇ ਹੀ ਨੇ, ਇੱਥੇ ਵੀ ਨੇ, ਮੇਰੇ 'ਚ ਬੋਲ ਰਹੇ, ਤੁਹਾਡੇ 'ਚ ਬੋਲ ਰਹੇ। ਤੇ ਮੈਂ ਉੱਥੇ ਫੀਲ ਕਰਦਾ ਹੁੰਦਾ ਸੀ ਰਿਲੇਟ ਕਰਕੇ ਕਿ ਮਹਾਰਾਜ ਇੱਥੇ ਹਲ ਵਾਹੁੰਦੇ ਹੋਣਗੇ। ਮਹਾਰਾਜ ਨੇ ਪਹਿਲਾਂ ਇੰਨੀਆਂ ਉਦਾਸੀਆਂ ਕੀਤੀਆਂ, ਜੋ ਇੱਕੋ ਹੀ ਫਕੀਰ ਹੋਇਆ ਜਿਹਨੇ ਜੋ ਬੋਲਿਆ ਉਹ ਪ੍ਰੈਕਟੀਕਲੀ ਕਰਕੇ ਦੱਸਿਆ। ਲੋਕ ਬੋਲਦੇ ਜ਼ਰੂਰ ਹੈ, ਪ੍ਰੈਕਟੀਕਲੀ ਨਹੀਂ। ਉਹਨਾਂ ਨੇ ਕਿਹਾ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਉੱਥੇ ਕਿਰਤ ਕੀਤੀ, ਹਲ ਵਾਹਿਆ, ਨਾਮ ਜਪਿਆ ਤੇ ਲੰਗਰ ਉੱਥੋਂ ਸ਼ੁਰੂ ਹੋਇਆ, ਲੰਗਰ ਉੱਥੋਂ। ਇਹਨੂੰ ਕਹਿੰਦੇ ਆ ਫਕੀਰ, ਇਹਨੂੰ ਕਹਿੰਦੇ ਆ ਵੱਡਾ ਸਾਹਿਬ, ਇਹਨੂੰ ਕਹਿੰਦੇ ਆ ਜਗਤ ਗੁਰੂ। ਤੇ ਅਸੀਂ ਕਿਹੜੇ ਬਾਗ ਦੀ ਮੂਲੀ, ਐਵੇਂ ਹੀ ਐ ਕੀ ਕਹੀਏ ਜੀ ਆਹ ਕੀਤਾ, ਉਹ ਕੀਤਾ, ਕੱਖ ਨਹੀਂ ਕੀਤਾ, ਐਵੇਂ ਕੂੜ ਦੀਆਂ ਪੈੜਾਂ ਪਾ ਕੇ ਤੇ ਇਸ ਦੁਨੀਆ ਤੋਂ ਚਲੇ ਜਾਵਾਂਗੇ। ਦੁਨੀਆ ਨੇ ਵੈਸੇ ਆਸ਼ਿਕਾਂ ਨੂੰ ਕਦੀ ਸਮਝਿਆ ਨਹੀਂ। ਸੱਚ ਨੂੰ ਫਾਂਸੀ ਹੁੰਦੀ ਆਈ ਹੈ ਤੇ ਹੁੰਦੀ ਹੀ ਰਹੇਗੀ।
ਤੇ ਫਰੀਦਕੋਟੀ ਹੰਸ ਜੀ ਨੂੰ ਸਮਝਣਗੇ?
ਇਹ ਪਰਵਾਹ ਨਹੀਂ ਕਰੀਦੀ ਜ਼ਿੰਦਗੀ 'ਚ ਕਦੀ। ਹਾਂ, ਮਾਸ਼ੂਕ ਨੂੰ ਪਿਆਰ ਕਰੀ ਜਾਈਦਾ, ਉਹ ਝਿੜਕਾਂ ਵੀ ਦੇਵੇ ਕੋਈ ਗੱਲ ਨਹੀਂ। ਤੁਸੀਂ ਕਹੋ ਜੀ I love you, I love you, I love you, ਇਹ 'ਚ ਕੁੜੀ ਮੁੰਡਾ ਨਾ ਕਿਤੇ ਕਰ ਲਿਓ, ਬੁੱਢੇ ਬਾਰੇ ਮਤਲਬ ਮੈਨੂੰ ਫਸਾਓ। ਮਤਲਬ ਲਵ, ਮਤਲਬ ਲਵ is God, ਜਿਹਦੇ ਬਾਰੇ ਕਿਹਾ ਪ੍ਰੇਮ, ਜਿਨ ਪ੍ਰੇਮ ਕੀਆ ਤਿਨ ਹੀ ਸਾਰੀ ਕਾਇਨਾਤ ਨੂੰ ਮਾਸ਼ੂਕ ਮੰਨ ਲਓ ਨਾ। ਇਹ ਵੀ ਇੱਕ ਸ਼ੇਰ ਮੈਂ ਲਿਖਿਆ, ਗਾਇਆ ਸੀ ਕਿ ਇਸ਼ਕ ਕਰੋ, ਇਸ਼ਕ ਕਰਨਾ तुम्हारा पैदाइशी हक है। इश्क करो, इश्क करना तुम्हारा पैदाइशी हक है, मगर क्यों ना इस बार वतन की मिट्टी को माशूक बना लें। ਉਸ ਮਾਸ਼ੂਕ ਨੂੰ ਤੁਸੀਂ I love you, I love you. ਕਿਸੇ ਨੇ ਪੁੱਛਿਆ ਜੀ ਮੈਂ ਬਥੇਰਾ ਉਹਨੂੰ ਪਿਆਰ ਕਰਦਾ, ਉਹ ਨਹੀਂ ਕਰਦਾ ਮੈਨੂੰ ਪਿਆਰ। ਕਹਿੰਦੇ ਥੋੜੀ ਮਿਕਦਾਰ ਵਧਾ ਦੇ ਪਿਆਰ ਦੀ, ਇੱਕ ਪਲੀ ਹੋਰ ਪਾ ਦੇ, ਇੱਕ ਪਲੀ ਹੋਰ ਪਾ ਦੇ। ਕਹਿੰਦਾ ਅਜੇ ਵੀ ਨਹੀਂ ਮੰਨਿਆ, ਕਹਿੰਦਾ ਹੋਰ ਪਾ ਦੇ। ਇੱਕ ਦਿਨ ਉਹ ਮੰਨ ਜਾਏਗਾ। ਉਹ ਬੇਪਰਵਾਹ ਹੁੰਦਾ, ਉਹ ਬੇਕਦਰ ਨਹੀਂ ਹੁੰਦਾ। ਉਹ ਬੇਪਰਵਾਹ ਜ਼ਰੂਰ ਹੈ, ਉਹਨੂੰ ਪਤਾ ਹੈ ਮੇਰੇ ਤਰਲੇ ਲੈ ਰਿਹਾ, ਕਿੱਦਾਂ ਮਿੰਨਤਾਂ ਕਰ ਰਿਹਾ, ਲੇਕਿਨ ਉਹ ਬੇਕਦਰ ਨਹੀਂ, ਇੱਕ ਦਿਨ ਉਹ ਮੰਨ ਜਾਏਗਾ। ਇਹੀ ਮੇਰਾ ਵਿਸ਼ਵਾਸ ਹੈ ਕਿ ਮੈਂ ਪ੍ਰੇਮ ਨਾਲ ਜਿੱਤਣਾ ਆ।